ਦੀ ਹੰਦਬੱਤ ਪੁੱਤਾਂ ਬਾਅਦ ਕਿ ਤੁਸੀਂ ਅੱਜ ਵੀ ਇਸ ਪ੍ਰੈਸ ਪਾਰਟਾ ਨੂੰ ਕਵਰ ਕਰਨ ਲਈ ਪਹੁੰਚੇ ਬਹੁਤ ਬਹੁਤ ਸ਼ੁਕਰੀਆ ਅੱਜ ਪੰਜਾਬ ਕੈਬਨਟ ਦੀ ਕਹਾ ਮੀਟਿੰਗ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਚ ਹੋਈ ਜਿਦੇ ਵਿੱਚ ਬਹੁਤ ਸਾਰੇ ਮਹੱਤਵਪੂਰਨ ਫੈਸਲੇ ਪੰਜਾਬ ਦੀਆਂ ਵੱਖ-ਵੱਖ ਪਾਲਿਸੀਆਂ ਦੇ ਉੱਤੇ ਪੰਜਾਬ ਦੇ ਰੈਵਲੂਨ ਦੇਖਦੇ ਹੋਏ ਕੁਝ ਜਿਹੜੇ ਪ੍ਰਸ਼ਾਸਕਿਕ ਸੁਧਾਰ ਸੀ ਉਹਨਾਂ ਨੂੰ ਦੇਖਦੇ ਹੋਏ ਲੱਗ ਗਏ ਜਿਨ੍ਹਾਂ ਵਿੱਚੋਂ ਮੁਢਲੇ ਰੂਪ ਵਿੱਚ ਪਹਿਲਾ ਜਿਹੜਾ ਏਜੰਡਾ ਸੀਗਾ ਉਹ ਪੰਜਾਬ ਰਾਜ ਐਨ ਆਰ ਆਈ ਕਮਿਸ਼ਨ ਆ ਜਿਹੜਾ ਉਹਦੀ ਸਾਲਾਨਾ ਰਿਪੋਰਟ ਸੀਗੀ ਸਾਲਾਨਾ ਪਿਛਲੇ ਸਾਲ ਦੌਰਾਨ ਉਹਨਾਂ ਨੇ ਕੀ ਕੀ ਕੰਮ ਕੀਤਾ ਉਹ ਸਾਲਾਨਾ ਰਿਪੋਰਟ ਜਿਹੜੀ ਆ ਅੱਜ ਦੀ ਇਸ ਕੈਬਨਿਟ ਚ ਰੱਖੀ ਗਈ ਯੂ نو ਸਾਰਿਆਂ ਨੇ ਪਾਸ ਕੀਤਾ ਔਰ ਉਸ ਤੋਂ ਬਿਨਾ ਦੂਸਰਾ ਜਿਹੜਾ ਸੀਗਾ ਕਿ ਪਰਸਨਲ ਡਿਪਾਰਟਮੈਂਟ ਦੇ ਅੰਦਰ ਪਰਸਨਲ ਡਿਪਾਰਟਮੈਂਟ ਦੇ ਅੰਦਰ ਲਗਭਗ 800 ਤੋਂ ਉੱਪਰ ਕੇਸ ਜਿਹੜੇ ਲਗੇ ਉਹ ਆਨਰੇਬਲ ਹਾਈ ਕੋਰਟ ਚ ਚਲ ਰਹੇ ਨੇ ਕਿ ਉਹਨਾਂ ਕੇਸਾਂ ਦੇ ਅੰਦਰ ਜਦੋਂ ਸਾਡੇ ਅਫੀਸਰ ਸਾਹਿਬ ਆ ਜਾਂਦੇ ਨੇ ਤਾਂ ਕਿਤਨੇ ਕਿਤੇ ਕੋਈ ਨਾ ਕੋਈ ਟੈਕਨੀਸ਼ ਕਲਟੀ ਰਹਿ ਜਾਂਦੀਆਂ ਨੇਗੀਆਂ ਕੋਈ ਨਾ ਕੋਈ ਲੀਗਲ ਹਿੱਚ ਰਹਿ ਜਾਂਦੀ ਆ ਤਾਂ ਉਹਨੂੰ ਠੀਕ ਕਰਨ ਦੇ ਲਈ ਅੱਜ ਅਸੀਂ ਇੱਕ ਨਵੀਂ ਅਸਾਮੀ ਦੀ ਰਚਨਾ ਕੀਤੀ ਆ ਜਿਹੜੀ ਆ ਲਾ ਅਫੀਸਰ ਹੋਊਗਾ ਲਿਟੀਗੇਸ਼ਨ ਦਾ ਤਾਂ ਕਿ ਜਿਹੜਾ ਪਰਸਨਲ ਡਿਪਾਰਟਮੈਂਟ ਦਾ ਕੰਮਕਾਰ ਆ ਉਹ ਅੱਛੇ ਤਰੀਕੇ ਦੇ ਨਾਲ ਠੀਕ ਠਾਕ ਨਾ ਚੱਲ ਸਕੇ ਇਸ ਤੋਂ ਬਿਨਾ ਐਮ ਫੈਸਲਾ ਲੈਂਦੇ ਆ ਇੱਕ ਬਹੁਤ ਵੱਡਾ ਸੀਆ ਦਾ ਬਾਟਰ ਅਮੈਂਡਮੈਂਟ ਐਕਟ 2024 ਪ੍ਰੋਵੈਂਸ਼ਨ ਆਫ ਪ੍ਰੋਵੈਂਸ਼ਨ ਐਂਡ ਕੰਟਰੋਲ ਆਫ ਪੋਲੂਸ਼ਨ ਅਮੈਂਡਮੈਂਟ ਐਮੈਂਡਮੈਂਟ ਐਕਟ 2024 ਦੇ ਵਿੱਚ ਇੱਕ ਬਹੁਤ ਵੱਡੀ ਸੋਧ ਕੀਤੀ ਗਈ ਅੱਗੇ ਇਸ ਐਕਟ ਦੇ ਦੌਰਾਨ ਅੱਗੇ ਇਸ ਐਕਟ ਦੇ ਵਿੱਚ ਇਹ ਹੁੰਦਾ ਸੀਗਾ ਕਿ ਸਜ਼ਾ ਦਾ ਪ੍ਰਬੰਧਨ ਸੀਗਾ ਕਿ ਜੇਕਰ ਕੋਈ ਵਿਅਕਤੀ ਇਸ ਐਕਟ ਦੀ ਕਿਸੇ ਵੀ ਪ੍ਰੋਵੀਜ਼ਨ ਨੂੰ ਤੋੜਦਾ ਸੀਗਾ ਤਾਂ ਉਹਨੂੰ ਸਜ਼ਾ ਸਾਲ 6 ਮਹੀਨੇ 3 ਮਹੀਨੇ ਜਿਹੜੇ ਨੇਗੇ ਉਹ ਕੀਤੀ ਜਾਂਦੀ ਸੀ ਹੁਣ ਉਹਨਾਂ ਨੂੰ ਡੀਕ੍ਰਿਮੀਨਲਾਈਜ਼ ਕੀਤਾ ਗਿਆ ਹੈਗਾ ਸੋ ਉਸ ਦੇ ਤਹਿਤ ਉਸ ਦੇ ਤਹਿਤ ਜਿਹੜਾ ਹੁਣ ਵੱਡਾ ਫੈਸਲਾ ਕੀਤਾ ਗਿਆ ਕਿ ਹੁਣ ਜੇਲ੍ਹ ਚ ਨਹੀਂ ਜਾਊਗਾ ਬਲਕਿ ਉਹਨੂੰ ਮਾਨਿਟਰਿੰਗ ਜਿਹੜੇ ਪੈਸੇ ਨੇ ਫਾਈਨ ਜਿਹੜਾ ਜੇ ਮੈਂ ਗੱਲ ਕਰਾਂ ਪਲੈਂਟੀ ਦੇ ਰੂਪ ਵਿੱਚ ਫਾਈਨ ਦੇਣਾ ਪਊਗਾ ਜਿਹੜਾ 5000 ਤੋਂ ਲੈ ਕੇ 15 ਲੱਖ ਤੱਕ ਵਕ ਵਕ ਪ੍ਰੋਵੀਜ਼ਨਲ ਹੋਊਗਾ ਕਿ ਜੇਕਰ ਕੋਈ ਇਸ ਐਕਟ ਦੇ ਅੰਦਰ ਕੋਈ ਵੀ ਗਲਤੀ ਕਰਦਾਗਾ ਜਿਹੜੀ ਆਲਰੇਡੀ ਸੀਗੀ ਉਕਤ ਗਵਰਨਮੈਂਟ ਆਫ ਇੰਡੀਆ ਨੇ ਵੀ ਐਕਟ ਨੂੰ ਸੋਧਿਆ ਗਵਰਨਮੈਂਟ ਆਫ ਇੰਡੀਆ ਨੇ ਸੋਧਿਆ ਅਤੇ ਲਗਭਗ 18 ਸਟੇਟਾਂ ਨੇ ਵੀ ਇਸ ਐਕਟ ਨੂੰ ਸੋਧਿਆ ਤਾਂ ਪੰਜਾਬ ਰਾਜ ਜਿਹੜਾ 19ਵਾਂ ਸਟੇਟ ਆ ਜਿਹਦੇ ਅੰਦਰ ਅਸੀਂ ਇਹ ਪ੍ਰੋਵੀਜ਼ਨਾਂ ਚੇਂਜ ਕੀਤੀਆਂ ਨੇ ਹੁਣ ਸੈਂਟੈਂਸ ਜਿਹੜਾ ਹੈਗਾ ਜਿਹਨੂੰ ਆਪਾਂ ਕਹਿ ਦਈਏ ਜੇਲ੍ਹ ਜਾਣ ਦਾ ਜਿਹੜਾ ਕੰਮ ਸੀਗਾ ਉਹ ਖਤਮ ਹੋਇਆਗਾ ਹੁਣ 5000 ਤੋਂ ਲੈ ਕੇ 15 ਲੱਖ ਰੁਪਏ ਤੱਕ ਜਿਹੜਾ ਉਹ ਜੁਰਮਾਨਾ ਲੱਗੂਗਾ ਔਰ ਉਹਦੇ ਵਿੱਚ ਅਸੀਂ ਇੱਕ ਐਡਜੂਡੀਕੇਟਿੰਗ ਆਫੀਸਰ ਸੈਕਟਰੀ ਲੈਵਲ ਦੇ ਪਦਰ ਦਾ ਹੋਰ ਨਿਯੁਕਤ ਕਰਾਂਗੇ ਜਿਹਦੇ ਕੋਲੇ ਜਾ ਕੇ ਸਾਰੀ ਜਿਹੜੀ ਆ ਅ ਪ੍ਰਕਿਰਿਆ ਪੂਰੀ ਹੋਊਗੀ ਕਿ ਕੀ ਉਹਨੇ ਜਿਹੜਾ ਗਲਤ ਕੰਮ ਕੀਤਾਗਾ ਔਰ ਇਸ ਤੋਂ ਬਾਅਦ ਇੱਕ ਚੇਅਰਮੈਨ ਜਿਹੜਾ ਉਹ ਵੀ ਬਣੂਗਾ ਬਟ ਲੇਕਿਨ ਕੰਸੈਂਟ ਵਾਲਾ ਜਿਹੜਾ ਚੈਪਟਰ ਹੈਗਾ ਉਹ ਸੈਕਸ਼ਨ 25 ਉਹਦੇ ਚ ਕੋਈ ਸੋਧ ਨਹੀਂ ਕੀਤੀ ਹੈਗੀ ਜਿਹੜਾ ਕੰਸੈਂਟ ਦਾ ਇਸ਼ੂ ਆ ਉਹਨੂੰ ਲੈ ਕੇ ਅਸੀਂ ਚੁੱਪਾਂ ਸ਼ਾਂਤਾਂ ਤੇ ਕਿਉਂਕਿ ਜੇਕਰ ਕੋਈ ਗਲਤ ਵੱਡਾ ਗਲਤ ਕੰਮ ਕਰਦਾ ਉਹ ਉਸ ਪੁਰਾਣੀ ਸਜ਼ਾ ਰਹੂਗੀ ਜਿਹੜੇ ਛੋਟੇ ਆਫੈਂਸਸ ਨੇਗੇ ਜਿਨਾਬਤ ਮੈਸਮ ਦਾ ਅਨੈਸੈਸਰਲੀ ਪਰ ਕਿਤਨੇ ਕਿਤੇ ਉਹ ਕਰਪਸ਼ਨ ਦਾ ਵੀ ਅੱਡਾ ਬਣ ਜਾਂਦੇ ਸੀਗੇ ਉਹਦੇ ਅੰਦਰ ਇਹ ਆ ਕਿ ਬੰਦਾ 5000 ਤੋਂ ਲੈ ਕੇ 15000 ਰੁਪਏ ਤੱਕ ਦਾ 15 ਲੱਖ ਤੱਕ ਦਾ ਸੌਰੀ ਅਸੀਂ ਪ੍ਰਬਧਾਨ ਕੀਤਾਗਾ ਇਸ ਤੋਂ ਬਿਨਾ ਅੱਜ ਇੱਕ ਅਹਿਮ ਫੈਸਲਾ ਹੋਰ ਜਿਹੜਾ ਪੰਜਾਬ ਕਾਫੀ ਲੰਬੇ ਅਰਸੇ ਤੋਂ ਜਿਹੜਾ ਪੈਂਡਿੰਗ ਪਿਆ ਸੀਗਾ ਪੰਜਾਬ ਜਨਮ ਤੇ ਮੌਤ ਰਜਿਸਟ੍ਰੇਸ਼ਨ ਨਿਯਮ 200 2004 2004 ਇਹਦੇ ਵਿੱਚ ਕੀ ਸੀਗਾ ਕਿ ਜੇਕਰ ਤੁਹਾਡੀ ਬੱਚਾ ਪੈਦਾ ਹੋਣ ਤੋਂ ਬਾਅਦ ਜੇਕਰ ਕੋਈ ਵੀ ਵਿਅਕਤੀ ਆਪਣੇ ਬੱਚੇ ਦਾ ਜਨਮ ਰਜਿਸਟਰਸੇ이션 ਜਰੀਆ ਉਹ ਵਿਦਿਨ 1 ਇਅਰ ਨਹੀਂ ਕਰਾਉਂਦਾ ਸੀਗਾ ਤਾਂ ਉਹਨੂੰ ਮੈਜਿਸਟਰੇਟ ਸਾਹਿਬ ਕੋਲ ਜਾ ਕੇ ਉਹਨੂੰ ਅਦਾਲਤ ਦੇ ਵਿੱਚ ਜਾ ਕੇ ਉੱਥੋਂ ਇੱਕ ਆਰਡਰ ਪਾਸ ਕਰਵਾਉਣਾ ਪੈਂਦਾ ਸੀਗਾ ਇੱਕ ਆਰਡਰ ਲੈਣਾ ਪੈਂਦਾ ਸੀਗਾ ਔਰ ਬਹੁਤ ਵੱਡਾ ਇਹਦੇ ਵਿੱਚ ਉਹਨੂੰ ਐਵੀਡੈਂਸ ਦੇਣਾ ਪੈਂਦਾ ਸੀਗਾ ਕਿ ਮੈਂ ਕਿਉਂ ਨਹੀਂ 1 ਸਾਲ ਦੇ ਅੰਦਰ ਕਰਵਾਇਆ ਇਹਦਾ ਜਨਮ ਕਿੱਥੇ ਹੋਇਆ ਸੀ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ ਸੀਗੀਆਂ ਆਉਂਦੀਆਂ ਸੀਗੀਆਂ ਹੁਣ ਇਹਨੂੰ ਸੋਧ ਕੀਤਾ ਗਿਆ ਸਾਰੀਆਂ ਪਾਬਰਾਂ ਜਿਹੜੀਆਂ ਲਗੀਆਂ ਉਹ ਆਨਰੇਬਲ ਡੀਐਮ ਸਾਹਿਬ ਦਿੱਤੀਆ ਡਿਪਟੀ ਕਮਿਸ਼ਨਰ ਸਾਹਿਬ ਨੂੰ ਦਿੱਤੀਆਂ ਲਗੀਆਂ ਕਿ ਸੈਲਫ ਡੈਕਲੇਰੇਸ਼ਨ ਲੈ ਕੇ ਉਹ ਜਿਹੜਾ ਆਪਣਾ ਜਨਮ ਰਜਿਸਟਰਡ ਕਰਵਾ ਸਕਦਾ ਹੈ ਇਸ ਤੋਂ ਬਿਨਾ ਇਸ ਐਕਟ ਦੇ ਅੰਦਰ ਇੱਕ ਹੋਰ ਸੋਧ ਹੋਈ ਆ ਕਿ ਜੇਕਰ ਕੋਈ ਵਿਅਕਤੀ ਕਿਸੇ ਬਿਮਾਰੀ ਨਾਲ ਉਹਦੀ ਮੌਤ ਹੁੰਦੀ ਆ ਤਾਂ ਡਾਕਟਰ ਨੂੰ ਰੀਜ਼ਨ ਜਿਹੜਾ ਸਰਟੀਫਿਕੇਟ ਤੇ ਲਿਖਣਾ ਪਊਗਾ ਸਰਟੀਫਿਕੇਟ ਦੇ ਅੰਦਰ ਲਿਖਣਾ ਪਊਗਾ ਕਿ ਇਹਦੀ ਮੌਤ ਸਰੋਸਿਸ ਨਾ ਹੋਈ ਆ ਹਾਰਟ ਅਟੈਕ ਨਾ ਹੋਈ ਆ ਬ੍ਰੇਨ ਅਟੈਕ ਨਾ ਹੋਈ ਆ ਜਾਂ ਹੋਰ ਵੀ ਜੋ ਵੀ ਰੀਜ਼ਨ ਹੈਗਾਗਾ ਜਿਹੜਾ ਵੀ ਰੀਜ਼ਨ ਹੈਗਾਗਾ ਉਹ ਰੀਜ਼ਨ ਜਿਹੜਾ ਡਾਕਟਰ ਨੂੰ ਸਾਈਡ ਕਰਨਾ ਪਊਗਾ ਉਹੀ ਰੀਜ਼ਨ ਜਿਹੜਾ ਉਹ ਅੱਗੇ ਸਰਟੀਫਿਕੇਟ 'ਚ ਹੋਊਗਾ ਕਿਉਂਕਿ ਨਹੀਂ ਵਿਦਆਊਟ ਰੀਜ਼ਨ ਕਈ ਵਾਰ ਕਹ ਲੋ ਲੀਗਲ ਪ੍ਰੋਬਲਮਾਂ ਆਉਂਦੀਆਂ ਸਿਗੀਆਂ ਜੇ ਮੈਂ ਕਹਿ ਲਵਾਂ ਮੈਂ ਵਕੀਲ ਆ ਇਸ ਕਰਕੇ ਮੈਂ ਕਹਿ ਸਕਦਾਗਾ ਕਿ ਜੇਕਰ ਕਿਸੇ ਨੇ ਵਿਲ ਵਸੀਅਤ ਕਰਾਈਆ ਉਹ ਕਈ ਵਾਰ ਕੀ ਹੁੰਦਾ ਸੀਗਾ ਮੌਤ ਤੋਂ 4 ਦਿਨ ਪਹਿਲਾਂ ਵਸੀਅਤ ਹੋ ਜਾਂਦੀ ਸੀਗੀ ਪਰ ਪਤਾ ਹੁਣ ਲੱਗ ਜਾ ਕਰੂਗਾ ਡਾਕਟਰ ਦੱਸ ਦਿਆ ਕਰੂਗਾ ਕਿ ਭਾਈ ਇਹ ਤਾਂ ਕਮੇਚ 3 ਮਹੀਨੇ ਦਾ ਪਿਆ ਸੀਗਾ ਕਈ ਵਾਰ ਹੁੰਦਾ ਨਾ ਪਿੰਡਾਂ ਚੱਲਦਾ ਸੀ ਉਹ ਮਰੇ ਪੇ ਵਿਅਕਤੀ ਦੇ 10 ਗੂਠਾ ਲਵਾ ਕੇ ਕੰਮ ਚਲਾ ਲੈਂਦੇ ਸੀਗੇ ਸੋ ਇਸ ਤਰ੍ਹਾਂ ਦੀ ਜਿਹੜੀ ਪ੍ਰੋਬਲਮਾਂ ਆਉਂਦੀਆਂ ਸਿਗੀਆਂ ਤੇ ਉਹਦੇ ਤੋਂ ਜਿਹੜਾ ਵੱਡੀ ਰਾਹਤ ਜਿਹੜੀ ਆ ਉਹ ਮਿਲੋਗੀ ਇਸੋ ਬਿਨਾ ਜੇ ਮੁੱਖ ਮੰਤਰੀ ਤੀਰਥ ਯਾਤਰਾ ਸੀ ਮੁੱਖ ਮੰਤਰੀ ਤੀਰਥ ਯਾਤਰਾ ਦੇ ਵਿੱਚ ਵੀ ਬਦਲਾਅ ਕੀਤਾ ਗਿਆ ਪਹਿਲਾਂ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਟਰਾਂਸਪੋਰਟ ਡਿਪਾਰਟਮੈਂਟ ਦੇ ਅੰਦਰ ਆਉਂਦੀ ਸੀਗੀ ਹੁਣ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਸੀ ਦਿੱਤੀ ਆ ਕਿਉਂਕਿ ਧਰਮਾਰਥ ਦਾ ਕੰਮ ਜਿਹੜਾ ਹੈਗਾ ਉਹ ਡਿਪਾਰਟਮੈਂਟ ਜਿਹੜਾ ਆਲਰੇਡੀ ਰੈਵਨਿਊ ਕੋਲੇ ਸੀਗਾ ਸੋ ਅਸੀਂ ਇਹ ਵੀ ਫੈਸਲਾ ਕੀਤਾ ਕਿ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਆ ਉਹ ਰੈਵਨਿਊ ਡਿਪਾਰਟਮੈਂਟ ਕੋਲੇ ਜਾਊਗੀ ਔਰ ਮੁੱਖ ਮੰਤਰੀ ਸਾਹਿਬ ਇਹਦੇ ਲਈ ਇੱਕ ਸੰਮਤੀ ਦਾ ਗਠਨ ਕਰਨਗੇ ਇਹਦੇ ਲਈ ਇੱਕ ਸੰਮਤੀ ਦਾ ਗਠਨ ਕਰਨਗੇ ਜਿਹੜਾ ਕੰਮਕਾਰ ਦੇਖੂ ਕਿਹੜੇ-ਕਿਹੜੇ ਜਗ੍ਹਾ ਤੇ ਜਾਣਾ ਹੈ ਕਿਹੜੇ-ਕਿਹੜੇ ਧਾਰਮਿਕ ਜਗ੍ਹਾ ਜਿਹੜੀਆਂ ਨੇ ਆਡੈਂਟੀਫਾਈ ਕਰਨੀਆਂ ਨੇ ਉਹਦਾ ਕੰਮਕਾਰ ਵਿਸਥਾਰ ਸਹਿਤ ਦੁਬਾਰਾ ਜਿਹੜੀ ਇਹਦੇ ਤੇ ਸੀਐਮ ਸਾਹਿਬ ਆਰਡਰ ਜਾਰੀ ਕਰਨਗੇ ਕਿ ਕੀ-ਕੀ ਹੋ ਔਰ ਇਸ ਤੋਂ ਬਿਨਾ ਜਿਹੜੀ ਮੈਂ ਸਮਝਦਾ ਹਰੇਕ ਸਾਲ ਪੰਜਾਬ ਦੇ ਅੰਦਰ ਐਕਸਾਈਜ਼ ਦੀ ਪਾਲਿਸੀ ਆਉਂਦੀ ਆ ਪੰਜਾਬ ਦੇ ਅੰਦਰ ਕਿਉਂਕਿ ਹਰੇਕ ਪਾਲਿਸੀ ਜਿਹੜੀ ਆ ਪੰਜਾਬ ਐਕਸਾਈਜ਼ ਦੀ ਉਹ ਸਾਲ ਨਾਲ ਸਾਲ ਬਣਦੀ ਆ ਇੱਕ ਸਾਲ ਬਣਦੀ ਆ ਜਦੋਂ ਮੈਂ 2022 ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ ਚ ਤਾਂ ਡਿਪਾਰਟਮੈਂਟ ਜਿਹੜਾ ਉਹ ਮੈਨੂੰ ਸੌਂਪਿਆ ਗਿਆ ਤਾਂ 2022 ਦੇ ਵਿੱਚ ਜਦੋਂ ਪੰਜਾਬ ਚ ਉਸ ਸਮੇਂ ਕਾਂਗਰਸ ਪਾਰਟੀ ਨੇ ਆਪਣਾ ਰਾਹ ਛੱਡਿਆ ਜਾਂ ਉਸ ਤੋਂ ਪਹਿਲਾਂ ਮੈਂ ਗੱਲ ਕਰਾਂ ਅਕਾਲੀ ਦਰ ਬੀਜੇਪੀ ਦੀ ਤਾਂ ਉਹਨਾਂ ਸਮੇਂ ਦੇ ਦੌਰਾਨ ਸਾਰਾ ਰੈਵਨਿਊ ਜਿਹੜਾ ਪੰਜਾਬ ਦਾ ਸੀਗਾ ਉਹ ਸਿਰਫ ਔਰ ਸਿਰਫ 450 ਕਰੋੜ ਰੁਪਏ ਤੱਕ ਸੀਮਤ ਸੀਗਾ ਸਰਫ ਐਕਸਾਈਜ਼ ਪਾਲਿਸੀ ਤੋਂ 650 ਕਰੋੜ ਰੁਪਏ 6100 ਕਰੋੜ ਰੁਪਏ ਜਿਹੜੇ ਸੀ ਉਹ ਡਿਪਾਰਟਮੈਂਟ ਨੂੰ ਆਉਂਦੇ ਸੀ ਸਰਕਾਰ ਨੂੰ ਆਉਂਦੇ ਸੀ ਉਹਦੇ ਵਿੱਚ ਨਵੀਂ ਐਕਸਾਈਜ਼ ਪਾਲਿਸੀ ਜਿਹੜੀ ਲਿਆਂਦੀ ਗਈ ਨਵੀਂ ਐਕਸਾਈਜ਼ ਪਾਲਿਸੀ ਆਉਣ ਦੇ ਬਾਅਦ ਜੇ ਮੈਂ ਲਾਸਟ ਈਅਰ ਦੀ ਗੱਲ ਕਰਾਂ 24 25 ਦੀ ਗੱਲ ਕਰਾਂ ਕਿ 2024 25 ਕਿੰਨਾ ਰੈਵਨਿਊ ਆਇਆ ਤਾਂ ਉਹਦੇ ਵਿੱਚ 80 10145 ਕਰੋੜ ਰੁਪਏ ਦੇ ਟਾਰਗੇਟ ਨਿਸ਼ਚਿਤ ਕੀਤੇ ਸੀ 2024 25 106145 ਕਰੋੜ ਰੁਪਏ ਦੇ ਟਾਰਗੇਟ ਜਿਹੜੇ ਅਸੀਂ ਫਿੱਟ ਕੀਤੇ ਸੀਗੇ ਟਾਰਗੇਟ ਹਿੱਟਸ ਕੀਤੇ ਸੀਗੇ ਔਰ ਮੈਨੂੰ ਬੜੇ ਮਾਣ ਨਾਲ ਦੱਸਣਾ ਖੁਸ਼ੀ ਹੋ ਰਹੀ ਹੈ ਕਿ ਉਹਦੇ ਵਿੱਚ ਅਸੀਂ 10200 ਕਰੋੜ ਰੁਪਇਆ ਜਿਹੜਾ ਰੈਵਨਿਊ ਅਚੀਵ ਕਰਨ ਜਾ ਰਹੇ ਕਿਉਂਕਿ ਲਾਸਟ ਮੰਥ ਦਾ ਰੈਵਨਿਊ ਹਜੇ ਆਉਣਾ ਬਾਕੀ ਆ ਮਾਰਚ ਦਾ ਤੋਂ ਇਸ ਗੱਲ ਕਰਕੇ ਪਰ ਲੇਕਿਨ ਜੋ ਪਿਛਲਾ ਟ੍ਰੈਂਡ ਚੱਲਿਆ ਆਉਦਾਗਾ ਜੋ ਪਿਛਲੇ 11 ਮਹੀਨਿਆਂ ਦਾ ਟ੍ਰੈਂਡ ਚੱਲਿਆ ਆ ਰਿਹਾ ਉਹ ਇਹ ਸ਼ੋਅ ਕਰਦਾ ਕਿ ਬਿਲਕੁਲ ਅਸੀਂ 10000 200 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦੇ ਅੰਦਰ ਐਕਸਾਈਜ਼ ਪਾਲਿਸੀ ਤੋਂ ਕਮਾ ਕੇ ਦੇਣਾਗੇ ਜਿਹੜਾ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਆ ਵੈਲਫੇਅਰ ਤੇ ਲੱਗੂਗਾ ਭਲਾਈ ਤੇ ਲੱਗੂਗਾ ਇਸ ਦੇ ਵਿੱਚ ਪਹਿਲਾਂ ਜਦੋਂ 222 ਦੀ ਮੈਂ ਗੱਲ ਕਰਾਂ ਤਾਂ ਉਦੋਂ ਅਸੀਂ ਫਸਟ ਟਾਈਮ ਟੈਂਡਰਿੰਗ ਕੀਤਾ ਸੀ ਫਸਟ ਟਾਈਮ ਟੈਂਡਰਿੰਗ ਦੀ ਪ੍ਰਕਿਰਿਆ ਹੋਈ ਸੀ ਇਹ ਟੈਂਡਰ ਹੋਇਆ ਸੀ ਔਰ ਸੈਕੰਡ ਟਾਈਮ ਰੀਨਿਊਅਲ ਹੋਈ ਸੀ ਰੀਨਿਊ ਕੀਤਾ ਗਿਆ ਸੀ ਔਰ 3rd ਟਾਈਮ ਡਰਾਫ ਲੋਟ ਹੋਇਆ ਸੀ ਤੁਹਾਨੂੰ ਪਤਾ ਹੈ ਡਰਾਫ ਲਾਟਰੀ ਜਿਹੜੀ ਕਿ ਲਾਟਰੀ ਕੱਢੀ ਗਈ ਸੀ ਇਸ ਵਾਰ ਫੇਰ ਦੁਬਾਰਾ ਤੋਂ ਪ੍ਰਾਈਸ ਡਿਸਕਵਰ ਕਰਨ ਦੇ ਲਈ ਕਿ ਪ੍ਰਾਈਸ ਜਿਹੜੀ ਆ ਕਿੰਨੀ ਡਿਸਕਵਰ ਕਰਨੀ ਆ ਅਸੀਂ ਦੁਬਾਰਾ ਤੋਂ ਈ ਟੈਂਡਰਿੰਗ ਕਰ ਰਹੇ ਹਾਂਗੇ ਦੁਬਾਰਾ ਤੋਂ ਈ ਟੈਂਡਰਿੰਗ ਦਾ ਪ੍ਰੋਸੈਸ ਜਿਹੜਾ ਉਹ ਅਸੀਂ ਕਰਾਂਗੇ ਔਰ ਇਸ ਵਾਰ ਅਸੀਂ ਜਿਹੜਾ ਰੈਵਨਿਊ ਫਿਕਸ ਕੀਤਾਗਾ ਜਿਹੜਾ ਟਾਰਗੇਟ ਫਿਕਸ ਕੀਤਾਗਾ ਜੋ ਅਸੀਂ ਅਚੀਵ ਕਰਨਾ ਹੈ ਜਿਵੇਂ ਅਸੀਂ ਪਹਿਲਾਂ ਲਗਾਤਾਰ ਸਾਡੇ ਡਿਪਾਰਟਮੈਂਟ ਦੇ ਸਾਰੇ ਅਫੀਸਰ ਸਹਿਬਾਨ ਦੇ ਸਹਿਯੋਗ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ ਇਸ ਵਾਰ ਅਸੀਂ 11000 ਬੀ 11000 ਬੀ ਕਰੋੜ ਰੁਪਏ ਦਾ ਟਾਰਗੇਟ ਫਿਕਸ ਕੀਤਾ ਹੈਗਾ ਔਰ ਮੈਨੂੰ ਪੂਰਨ ਉਮੀਦ ਆ ਕੇਸ ਤੋਂ ਅਸੀਂ 11000 ਬੀ ਕਰੋੜ ਰੁਪਏ ਦਾ ਮਾਮਲਾ ਹੈ ਕਿਉਂਕਿ ਜਿੰਨੇ ਅਸੀਂ ਲਾਸਟ ইয়ার ਦੇ ਵਿੱਚ ਜਿੰਨੇ ਵੀ ਅਸੀਂ ਟਾਰਗੇਟ ਕਿਤੇ ਉਹ 100% ਅਚੀਵ ਕੀਤੇ ਕਦੇ ਵੀ ਕਿਤੇ ਵੀ ਕਿਸੇ ਕਿਸਮ ਦਾ ਕੋਈ ਵੀ ਘਾਟਾ ਜਿਹੜਾ ਨਹੀਂ ਪਿਆ ਬਲਕਿ ਜਦੋਂ ਜਿਵੇਂ ਗੱਲ ਕਰਾਂ ਅਕਾਲੀ ਦਲ ਭਾਜਪਾ ਦੀ ਗਵਰਨਮੈਂਟ ਹੁੰਦੀ ਸੀ ਕਿ ਜੋ 2016 ਚ ਲਾਸਟ ইয়ার ਤਾਂ ਉਹਨਾਂ ਦੀ ਪਾਲਿਸੀ ਲਗਭਗ ਫੇਲ ਹੋ ਗਈ ਸੀ ਔਰ ਪੰਜਾਬ ਨੂੰ ਉਸ ਸਮੇਂ ਵੱਡਾ ਘਾਟਾ ਪਿਆ ਸੀ ਔਰ ਉਸ ਤੋਂ ਬਾਅਦ ਦੁਬਾਰੇ ਕਾਂਗਰਸ ਪਾਰਟੀ ਦੀ ਸਰਕਾਰ ਆਈ ਉਹਨਾਂ ਤੇ ਹੱਥ yat ਰੱਖ ਕੇ ਬੈ ਗਈ ਉਹਨਾਂ ਨੇ ਤਾਂ ਕਦੇ ਕੰਮ ਹੀ ਨਹੀਂ ਕੀਤਾ 5 ਸਾਲ 10 ਸਾਲ ਕੋਵਿਡ ਦਾ ਬਹਾਨਾ ਲਾਇਆ 2 ਸਾਲ ਅਫਦੀ ਲੜਾਈ ਦਾ ਬਹਾਨਾ ਲਾਇਆ ਤੇ ਕੰਮ ਕਰਕੇ ਤੁਰਦੇ ਬਣੇ ਤੇ ਇੱਕ ਵੀ ਰੈਵਨਿਊ ਜਿਹੜਾ ਨਹੀਂ ਵਧਿਆ ਇਸ ਵਾਰ ਜਿਹੜਾ ਗਰੁੱਪ ਸਾਈਜ਼ ਆ ਜੇ ਮੈਂ ਗਰੁੱਪ ਦੀ ਗੱਲ ਕਰਾਂ ਗਰੁੱਪ ਅਸੀਂ 207 ਬਣਾਏ ਨੇ 207 ਇਸ ਪਾਲਿਸੀ ਦੇ ਗਰੁੱਪ ਹੋਣਗੇ ਔਰ ਗਰੁੱਪ ਦਾ ਸਾਈਜ਼ ਜਿਹੜਾ ਰੈਵਨਿਊ ਸ਼ੇਪ ਦੀ ਮੈਂ ਗੱਲ ਕਰਾਂ ਤਾਂ 40 ਕਰੋੜ ਰੁਪਇਆ ਪਲੱਸ ਮਾਈਨਸ 25% ਵੈਲਿਊ ਵੇਰੀਏਸ਼ਨ ਤੇ ਰੱਖਿਆ ਗਿਆ ਯਾਨੀ ਕਿ 40 ਕਰੋੜ ਰੱਖਿਆ 80% ਵੇਰੀਏਸ਼ਨ ਰੱਖਿਆ ਪਲੱਸ ਔਰ ਮਾਈਨਸ ਵਧ ਵੀ ਸਕਦਾ ਘਟ ਵੀ ਸਕਦਾ ਕੋਈ ਕੁਝ ਸ਼ਹਿਰੀ ਗਰੁੱਪ ਨੇ ਕੁਝ ਪਿੰਡੂ ਗਰੁੱਪ ਨੇ ਉਸ ਸਾਬ ਦੇ ਨਾਲ ਅਸੀਂ ਜਿਹੜਾ ਉਹ ਰੈਵਨਿਊ ਫਿੱਟ ਕੀਤਾ ਇਸ ਤੋਂ ਬੇਨਾ ਮੇਜਰ ਜਿਹੜਾ ਆਇਆ ਕਿ ਦੇਸੀ ਸ਼ਰਾਬ ਦੇ ਅੰਦਰ ਦੇਸੀ ਸ਼ਰਾਬ ਦਾ ਕੋਟਾ ਜਿਹੜਾ ਪੂ 3% ਵਧਾਇਆ ਗਿਆ ਤੇ ਜਿਹੜਾ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਨੇਗੇ ਪੰਜਾਬ ਦੇ ਜਿਹੜੇ ਸਾਬਕਾ ਸੈਨਿਕ ਨੇਗੇ ਉਹਨਾਂ ਦਾ ਕਿ ਥੋਕ ਲਾਇਸੈਂਸ ਦਾ ਸੀ ਜਿਹੜਾ ਥੋਕ ਲਾਇਸੈਂਸ ਦੀ ਜਿਹੜੀ ਫੀਸ ਸੀਗੀ ਉਹ ਪਹਿਲਾਂ 5 ਲੱਖ ਰੁਪਏ ਸੀਗੀ ਸੋ ਅੱਜ ਮੈਂ ਸਮਝਦਾ ਪੰਜਾਬ ਦੇ ਸਾਰੇ ਕਫੈ ਜੀ ਉਹਨੂੰ ਕਾਫੀ ਰਾਹਤਾ ਕਿ ਉਹਨਾਂ ਦੀ ਫੀਸ ਜਿਹੜੀ ਆ ਉਹ ਅਸੀਂ ਲਾਇਸੈਂਸ ਫੀਸ ਜਿਹੜੀ ਆ ਉਹ 5 ਲੱਖ ਤੋਂ ਘਟਾ ਕੇ 2.5 ਲੱਖ ਕੀਤੀ ਆ ਸੋ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਜਿਹੜੇ ਫਾਰਮ ਸਟੇਜ ਦੇ ਲਾਇਸੈਂਸ ਸੀਗੇ ਅੱਜਕੱਲ ਲਮਾ ਟ੍ਰੈਂਡ ਆ ਫਾਰਮਾ ਜਾ ਕੇ ਲੋਕ ਰਹਿੰਦੇ ਨੇ ਕਿ ਫਾਰਮਾ ਦੇ ਅੰਦਰ ਲਾਇਸੈਂਸ ਜਿਹੜਾ ਮਿਲਦਾ ਸੀ ਲਿਕਰ ਦਾ ਲਾਇਸੈਂਸ ਮਿਲਦਾ ਸੀਗਾ ਉਹਦੇ ਚ ਅੱਗੇ ਉਹ 12 ਜਿਹੜੀ ਬੋਟਲਸ ਸੀ ਕੁਆਟਰ ਸੀ ਉਹ ਰੱਖ ਸਕਦਾ ਸੀਗਾ ਪਰਾਸੀ ਉਹਦੀ ਗਿਣਤੀ ਵਧਾ ਕੇ ਛੱਤੀ ਕੀਤੀ ਆ ਜਿਹਦੇ ਵਿੱਚ ਬੀਅਰ ਵਾਇਨ ਜਿਤ ਬੋਧ ਦਾ ਇਸ ਤਰ੍ਹਾਂ ਦੇ ਬ੍ਰਾਂਡ ਜਿਹੜੇ ਉਹ ਆਉਣਗੇ ਇਸ ਤੋਂ ਬਿਨਾ ਬੀਅਰ ਦੀ ਸ਼ਾਪ ਐਕਸਕਲੂਸਿਵ ਜਿਹੜੀ ਬੀਅਰ ਦੀ ਸ਼ਾਪ ਸੀ ਉਹਦੀ ਵੀ ਪਹਿਲਾਂ ਪ੍ਰਤੀ ਦੁਕਾਨ 2 ਲੱਖ ਰੁਪਏ ਸੀਗੀ ਸੋ ਉਹ ਵੀ ਅਸੀਂ ਕਟਾ ਕੇ 25 ਹਜ਼ਾਰ ਰੁਪਏ ਦੁਕਾਨ ਕੀਤੀ ਹੈਗੀ ਸੋ ਇਸ ਤੋਂ ਬਿਨਾ ਬਹੁਤ ਲੰਬੇ ਅਰਸੇ ਤੋਂ ਪੰਜਾਬ ਦੇ ਅੰਦਰ ਜੇ ਮੈਂ ਗੱਲ ਕਰਾਂ 2017 ਤੋਂ ਪਹਿਲਾਂ ਦੀ ਪੰਜਾਬ ਦੇ ਅੰਦਰ ਕੋਈ ਵੀ ਨਵੀਂ ਨਵਾਂ ਬੋਟਲਿੰਗ ਪਲਾਂਟ ਜਿਹੜਾ ਪੰਜਾਬ ਪਹੁੰਚਿਆ ਸੀ ਇਨਵੈਸਟਮੈਂਟ ਨੂੰ ਵਧਾਉਣ ਦੇ ਲਈ ਇਨਵੈਸਟਮੈਂਟ ਨੂੰ ਵਧਾਉਣ ਦੇ ਲਈ ਅਸੀਂ ਫੈਸਲਾ ਕੀਤਾ ਕਿ ਇਸ ਪਾਲਿਸੀ ਚ ਅਸੀਂ ਨਵੇਂ ਬੋਟਲਿੰਗ ਪਲਾਂਟ ਲਾਉਣ ਦੀ ਮਨਜ਼ੂਰੀ ਦਿੱਤੀ ਆ ਤਾਂ ਕਿ ਕੋਈ ਵੀ ਵਿਅਕਤੀ ਆ ਕੇ ਨਵਾਂ ਬੋਟਲਿੰਗ ਪਲਾਂਟ ਲਾ ਕੇ ਆਪਣਾ ਕੰਮਕਾਰਜ ਕਰ ਸਕੇ ਔਰ ਇੰਡਸਟਰੀ ਨੂੰ ਮੈਂ ਸਮਝਦਾ ਹੁਲਾਰਾ ਮਿਲੂਗਾ ਔਰ ਇਸ ਤੋਂ ਬਿਨਾ ਜਿਹੜਾ ਕਾਉ ਵੈਲਫੇਅਰ ਸੈਸ ਸੀਗਾ ਕਾਉ ਵੈਲਫੇਅਰ ਸੈਸ ਪਹਿਲਾਂ 1 ਰੁਪਏ ਪ੍ਰਤੀ ਪ੍ਰੋਫਲੀਟਰ ਹੁੰਦਾ ਸੀਗਾ ਉਹ ਹੁਣ ਅਸੀਂ ਵਧਾ ਕੇ 2 ਰੁਪਏ ਪ੍ਰਤੀ ਪ੍ਰੋਫਲੀਟਰ ਕੀਤਾ ਹੈਗਾ ਇਹਦੇ ਨਾਲ ਕਾਉ ਵੈਲਫੇਅਰ ਫੀਸ ਜਿਹੜੀ ਆ ਪਹਿਲਾਂ 16 ਕਰੋੜ ਰੁਪਏ ਅਗਰਾਈ ਹੋਂਦੀ ਸੀ ਸਰਾਨਾ ਹੁਣ ਉਹ 24 ਕਰੋੜ ਰੁਪਏ ਦੀ ਜਿਹੜੀ ਆ ਉਗਰਾਹੀ ਹੋਊਗੀ ਇਸ ਤੋਂ ਬਿਨਾ ਇੱਕ ਬਹੁਤ ਵੱਡਾ ਫੈਸਲਾ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਜੀ ਨੇ ਅੱਜ ਫੈਸਲਾ ਕੀਤਾ ਕਿ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਨਫੋਰਸਮੈਂਟ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਨਵੇਂ ਜਿਹੜੇ ਆਮਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ। ਨਵੇਂ ਆਮਕਾਰੀ ਪੁਲਿਸ ਸਟੇਸ਼ਨ ਸਥਾਪਿਤ ਕੀਤੇ ਜਾਣ ਉਹਦੇ ਲਈ ਮੈਂ ਡਿਪਾਰਟਮੈਂਟ ਦੀ ਕਮੇਟੀ ਬਣਾਈ ਆ ਸਾਡੇ ਅਫਸਰ ਸਾਹਿਬਾਨ ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ ਔਰ ਦੂਸਰੇ ਜਿਹੜੇ ਕਨਸਰਨਡ ਡਿਪਾਰਟਮੈਂਟ ਨੇ ਉਹਨਾਂ ਦੀ ਕਮੇਟੀ ਬਣਾ ਕੇ ਇਹਦੇ ਤਜ਼ਵੀਰ ਜਲਦੀ ਪੇਸ਼ ਕਰੂਗੀ ਤਾਂ ਕਿ ਅਸੀਂ ਉਹ ਨਵੇਂ ਪੁਲਿਸ ਸਟੇਸ਼ਨ ਬਣਾ ਸਕੀਏ ਤਾਂ ਕਿ ਇਨਫੋਰਸਮੈਂਟ ਜਿਹੜੀ ਆ ਹੋਰ ਵਾਰਸ ਕੇ ਇਹ ਜਿਹੜੇ ਮੋٹے ਮੋٹے ਅੱਜ ਦੇ ਕਨਸਰਨ ਸੀਗੇ ਸੋ ਪਲੀਜ਼ ਹਾਂਜੀ ਇੱਕ ਮਿੰਟ ਇੱਕ ਮਿੰਟ ਮਦਦ ਸੋ ਬਿਲਕੁਲ ਇਸ ਸਿਕਸਾਈਜ਼ ਪਾਲਿਸੀ ਦੇ ਨਾਲ 11000 20 ਕਰੋੜ ਰੁਪਏ ਦਾ ਰੈਵਨਿਊ ਪੈਕ ਕੀਤਾਗਾ ਸੋ ਮੈਨੂੰ ਜਿਸ ਤਰ੍ਹਾਂ ਮੇਰਾ ਪੁਰਾਣਾ 3 ਸਾਲ ਦਾ ਐਕਸਪੀਰੀਅੰਸ ਆ ਕਿ ਇਹ ਟਾਰਗੇਟਿੰਗ ਸੀ ਟਾਰਗੇਟ ਵੀ ਜਿਹੜਾ ਅਸੀਂ ਅਚੀਵ ਕਰਾਂਗੇ ਸੋ ਥੈਂਕ ਯੂ ਕੋ ਯਾਨੀ ਫੋ ਚੋਨੋ ਕਿ ਕਦੇ ਬਤਾਏ ਪੁਲਿਸ ਚੌਕ ਕਿਤਨੇ ਬਣਾਏਗੇ ਸਰ ਉਹ ਪੰਤਾ ਆਲਰੇਡੀ ਆਲਰੇਡੀ ਓਪਨ ਕੋਟਰ ਹੈ ਸਰ ਹੈ ਤਾਂ ਹੋਰ ਮोटा ਤੇ ਫਾਈਨ ਹਾਂ ਬਾਕੀ ਦੇਸੀ ਮੈਂ 3% नहीं नहीं वो वही वही मैं बोल रहा हूँ कि मैंने एक कमेटी की तस्वीर बनाई है कि इन्फोर्समेंट की ज्यादा जरूरत है किन डिस्ट्रिक्टों में जरूरत है वो अभी वो स्थान को आइडेंटिफाई करेगी आफ्टर दैट हम उसकी स्थापना करेंगे मतलब हमने आप सिद्धांतक तौर पर आज इसकी रचना करने की अनुमति दे दी दी है कि इस इन्फोर्समेंट एक्सक्लूसिव फॉर के जो पुलिस चाहिए। Sir, थी, बड़ी है, नहीं नहीं देखिए जो एक्साइज की जब पुलिस के पास इतना काम होता है तो उसके पास ऐसा नहीं होता कई बार हुई है जब पुरानी सरकार थी जब कांग्रेस पार्टी की पंजाब में सरकार थी तो लगभग एक लोग मर गए थे अब तक मेरे को लगता है उनको इंसाफ नहीं मिला तो मैं समझता हूं इन फ्यूचर ऐसा ना हो तो उसके लिए हमने इसका प्रावधान किया ਪੁਲਿਸ ਅਕਤੀ ਕਰ ਜਾਣੀ ਕਿਉਂਕਿ ਦੇਖੋ ਜਦੋਂ ਜਦੋਂ ਬਾਜਬਾਦ ਸਾਹਿਬ ਜਦੋਂ ਐਕਸਕਲੂਸਿਵ ਪੁਲਿਸ ਸਟੇਸ਼ਨ ਹੋਂਦ ਵਿੱਚ ਆ ਗਏ ਤਾਂ ਮੈਨੂੰ ਲੱਗਦਾ ਉਹ ਬਿਲਕੁਲ ਖਤਮ ਹੋ ਚੁੱਕੀ ਹੁਣ ਵੀ ਅਸੀਂ ਜਿਹੜੀ ਪ੍ਰੈਜ਼ੈਂਟ ਪਾਲਿਸੀ ਦੇ ਨਾਲ ਬਹੁਤ ਸਾਰਾ ਜਿਹੜਾ ਸਮਗਲਿੰਗ ਸੀ ਹੁੰਦੀ ਸੀ ਅਦਰ ਸਟੇਟਸ ਤੋਂ ਪੰਜਾਬ ਚ ਆਉਂਦੀ ਸੀ ਉਹ ਅੱਜਕੱਲ ਲਗਭਗ ਖਤਮ ਹੋ ਚੁੱਕੀ ਜਿੱਥੇ ਕਿਤੇ ਉੱਕਾ ਦੁੱਕਾ ਦਕਰਨਾਮਾ ਆਉਂਦੀਆਂ ਨੇ ਤਾਂ ਅਸੀਂ ਉਹਦੇ ਖਿਲਾਫ ਤੁਰੰਤ ਕਸ਼ੇ ਲੈਨੇ ਹਾਜ਼ਰਬੰਦੀ ਜੀ ਸਰ ਤੁਸੀਂ ਲਾ ਸਕਦੇ ਹੋ ਕੋਈ ਇਨੋਵੇਟਿਵ ਜਾਂ ਦੱਸੋ ਆਈਡੀਆ ਵੀਰ ਸ਼ੌਟ ਪੈਕ ਜੀ ਪਿਛਲੇ ਸਾਲ ਲਗਭਗ 35 ਜਿਹੜੀਆਂ ਉਹ ਸ਼ਾਪਸ ਖੁੱਲੀਆਂ ਸੀਗੀਆਂ ਔਰ ਸਾਨੂੰ ਲੱਗਿਆ ਕਿ ਐਕਸਕਲੂਸਿਵ ਬੀਅਰ ਸ਼ਾਪਸ ਜਿਹੜੀਆਂ ਕਿ ਯੰਗਸਟਰ ਮੈਂ ਬੜਾ ਓਵਰ ਮਾਈਂਡਡ ਕਹਣਾ ਕਿ ਜੰਗਸਟਰ ਜ਼ਿਆਦਾ ਬੀਅਰ ਨੂੰ ਪ੍ਰੀਫਰ ਕਰਦੇ ਨੇਗੇ ਤੋ ਉਹ ਕਿਤਨਾ ਕਿਤੇ ਜ਼ਿਆਦਾ ਹੋਣੀਆਂ ਚਾਹੀਦੀਆਂ ਸੋ ਇਸ ਲਈ ਜਿਹੜਾ ਇਹ ਐਕਸਕਲੂਸਿਵ ਬੀਅਰ ਸ਼ਾਪ ਦਾ ਅਸੀਂ ਫੀਸ ਜਿਹੜੀ ਉਹ 2 ਲੱਖ ਤੋਂ 25 ਅੱਖਰ ਨੋ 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 ਚੇਂਜ ਇਨ 11 पंजाब बीजेपी अध्यक्ष है सुनील जाखड़ साहब उनका कहना है कि जो जो नई पॉलिसी लाई गई है दिल्ली की पर लाई गई है और जो दिल्ली के पूर्व मुख्यमंत्री हैं सिसोदिया साहब वो यहां बैठकर ये पूरी पॉलिसी जो है वो ड्राफ्ट कर रहे हैं बीजेपी को हर रोज आम आदमी पार्टी के सुपने आते हैं जाखड़ साहब को क्योंकि आज उन्होंने कुछ ना कुछ बोलना था कहीं ना कहीं आप लोगों ने भी उनको छापना था इसलिए आज उसने उन्होंने ऐसा बयान दिया है ये पॉलिसी हमारे डिपार्टमेंट के सभी जितने भी हमारे ऑफिसर साहबान हैं और मेरी अध्यक्षता में और हमारी एक स... कैबिनेट सब कमेटी बनी थी जिसमें हमारे चार मेरे साथ तीन और मंत्री थे हम चारों ने मिलकर की पॉलिसी बनाई है क्योंकि भारतीय जनता पार्टी अकाली दल और कांग्रेस वाले बहुत ही तड़फ रहे हैं उनको बहुत तकलीफ हो रही है क्योंकि जब कांग्रेस पार्टी थी पंजाब में क्योंकि तब वो कांग्रेस पार्टी के प्रधान थे जाखड़ जी उनकी देखरेख में पंजाब के एक लोग मरे थे पंजाब के में हुस हुई थी तब उनकी आंखों में आंसू नहीं आए थे तब जाखड़ साहब जी की आंखों में आंसू नहीं आए थे क्योंकि उनकी पार्टी के लोग थे वो शराब के माफिया से लगे हुए थे पंजाब में आप लोगों ने लिखा होगा सब लोगों ने लिखा था कि पंजाब में शराब माफिया काम कर रहा है तब वो कांग्रेस पार्टी की देखरेख में काम कर रहा है आज वो भारतीय जनता पार्टी में है आज कुछ और बयान दे रहे हैं तो उनको सोच लेना चाहिए कि आप तब उनके आंखों में आए थे या नहीं आए थे हम तो लगातार पंजाब के एक्साइज को आगे बढ़ाने का काम कर रहे हैं थैंक यू बिल्कुल वो तो मामला जोड़ा अदालत पेंडिंग है जी जो मामला कोर्ट का वो अदालत पेंडिंग पे किसी ने अपोज नहीं किया बल्कि वो सभी लोग आए थे जब मेरी उनसे मीटिंग हुई थी तो सभी ने बड़े अच्छे तरीके से कहा कि आप चाहे ई टेंडरिंग करो चाहे आप रिन्यू करो हम इस पॉलिसी को मानते हैं पूरे पूरे के पूरे एक एक आदमी के मैंने कमेंट जो है वो लिखे हुए हैं थैंक यू मीडिया साथियों का बहुत बहुत धन्यवाद कि तुम अभी इस प्रेस वार्ता कवर करने पहुंचे हो बहुत बहुत शुक्रिया अजाब ਕੈਬਨਿਟ ਦੀ ਕਹੇ ਮੀਟਿੰਗ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਚ ਹੋਈ ਜਿਦੇ ਵਿੱਚ ਬਹੁਤ ਸਾਰੇ ਮਹੱਤਵਪੂਰਨ ਫੈਸਲੇ ਪੰਜਾਬ ਦੀਆਂ ਵੱਖ-ਵੱਖ ਪਾਲਿਸੀਆਂ ਦੇ ਉੱਤੇ ਪੰਜਾਬ ਦੇ ਰੈਵਲੂਨ ਦੇਖਦੇ ਹੋਏ